Kapurthala ਦੇ ਸਰਾਫਾ ਬਾਜ਼ਾਰ ਵਿਖੇ ਸਥਿਤ ਇੱਕ ਸੁਨਿਆਰੇ ਦੀ ਦੁਕਾਨ ਦਾ ਸ਼ਟਰ ਤੋੜ ਕੇ ਅਣਪਛਾਤੇ ਕਾਰ ਸਵਾਰ ਲੁਟੇਰੇ ਅੰਦਰੋਂ ਸੋਨੇ ਅਤੇ ਚਾਂਦੀ ਦੇ ਗਹਿਣਿਆਂ ਸਮੇਤ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਦੁਕਾਨਦਾਰ ਅਜੇ ਕੁਮਾਰ ਨੇ ਦੱਸਿਆ ਕਿ ਉਸ ਨੂੰ ਸਵੇਰੇ ਕਰੀਬ 4:30 ਵਜੇ ਚੋਰੀ ਦੀ ਘਟਨਾ ਦਾ ਪਤਾ ਲੱਗਿਆ, ਜਿਸ ਉਪਰੰਤ ਉਨ੍ਹਾਂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਦੁਕਾਨਦਾਰ ਨੇ ਦੱਸਿਆ ਕਿ ਕਾਰ ਤੇ ਸਵਾਰ ਹੋ ਕੇ ਆਏ ਪੰਜ ਲੁਟੇਰਿਆਂ ਨੇ ਪਿਸਤੌਲ ਦਿਖਾ ਕੇ ਬਾਜ਼ਾਰ ਦੇ ਚੌਕੀਦਾਰ ਨੂੰ ਬੰਧਕ ਬਣਾ ਲਿਆ ਅਤੇ ਉਸ ਦੀ ਦੁਕਾਨ ਦਾ ਸ਼ਟਰ ਤੋੜ ਕੇ ਅੰਦਰੋਂ ਕਰੀਬ ਅੱਧਾ ਕਿਲੋ ਸੋਨਾ, 20 ਕਿਲੋ ਚਾਂਦੀ ਅਤੇ 1 ਲੱਖ ਰੁਪਏ ਦੀ ਨਕਦੀ ਸਮੇਤ ਤਿਜੋਰੀ ਚੋਰੀ ਕਰਕੇ ਫਰਾਰ ਹੋ ਗਏ।
ਨਾ ਜੀ ਤੁਹਾਡਾ?
ਮੇਰਾ ਨਾਮ ਜੀ ਅਜੇ ਕੁਮਾਰ।
ਇਹ ਕੀ ਕੰਮ ਕਰਦੇ ਹੋ ਜੀ?
ਸੋਨੇ ਦੀ ਦੁਕਾਨ ਹੈ।
ਤੇ ਕੀ ਨੁਕਸਾਨ ਕੀ ਹੋਇਆ ਤੁਹਾਡਾ?
ਨੁਕਸਾਨ 500 ਗ੍ਰਾਮ ਸੋਨਾ ਸੀਗਾ ਜੀ, 20 ਕਿਲੋ ਚਾਂਦੀ ਸੀਗੀ, 1 ਲੱਖ ਰੁਪਇਆ ਕੈਸ਼ ਸੀ ਜੀ।
ਤੇ ਜਦੋਂ ਇਹ ਵਾਰਦਾਤ ਹੋਈ, ਤੁਹਾਨੂੰ ਇਹਦਾ ਕਦੋਂ ਪਤਾ ਲੱਗਾ?
ਸਾਨੂੰ ਨਾਲ ਦੇ ਗੁਆਂਢੀ ਹੈਗੇ, ਉਹਨਾਂ ਨੇ ਦੱਸਿਆ ਜੀ।
ਕਿੰਨੇ ਕੁ ਵਜੇ ਇਹ ਵਾਰਦਾਤ ਹੋਈ?
4 ਕੁ ਵਜੇ, ਚਾਰ ਸਵਾ ਚਾਰ ਵਜੇ।
ਕਿਸੇ ਤੇ ਕੋਈ ਸ਼ੱਕ?
ਸ਼ੱਕ ਹੈਗਾ ਸੀਗਾ, ਉਹ ਦੱਸਤਾ ਪੁਲਿਸ ਨੂੰ।
ਹਾਂਜੀ।
ਜੋ ਵੀ ਸੀਗਾ ਉਹ ਦੱਸਤਾ ਹੈ, ਪੁਲਿਸ ਨੂੰ ਦੱਸਤਾ।
ਜਾਂ ਬਾਜ਼ਾਰ 'ਚ ਚੌਂਕੀਦਾਰ ਵੀ ਹੁੰਦੇ, ਉਹ ਹੈ ਨਹੀਂ ਸੀ ਉਸ ਟਾਈਮ ਤੇ?
ਚੌਂਕੀਦਾਰ ਹੈਗਾ ਸੀਗਾ, ਉਹ ਕਹਿੰਦਾ ਮੈਨੂੰ ਇਹਨਾਂ ਨੇ ਨਾ ਬੰਨ੍ਹ ਦਿੱਤਾ।
ਅੱਛਾ ਜੀ।
ਅੱਛਾ ਜੀ, ਨਹੀਂ ਚੌਂਕੀਦਾਰ ਬੰਨ੍ਹ ਕੇ ਕੀਤੀ ਚੋਰੀ?
ਹਾਂਜੀ।
ਕਿੰਨੇ ਬੰਦੇ ਸੀਗੇ?
ਪੰਜ।
ਪੰਜ ਬੰਦੇ ਸੀਗੇ। ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਇਹੀ ਮੰਗ ਕਰਦੇ ਹਾਂ ਜੋ ਵੀ ਸਾਡਾ ਹੈਗਾ ਵਾ ਨੁਕਸਾਨ ਹੋਇਆ ਪੂਰਾ ਕੀਤਾ ਜਾਵੇ।
ਠੀਕ ਹੈ, ਠੀਕ ਹੈ।
ਸੁਨੀਲ ਕੁਮਾਰ।
ਇਹ ਤੁਹਾਡੀ ਦੁਕਾਨ ਵੀ ਲੱਗੀ ਹੈ ਜੀ?
ਹਾਂਜੀ, ਇਸੇ ਬਾਜ਼ਾਰ ਵਿੱਚ ਹੀ ਸਾਡੀ ਦੁਕਾਨ ਹੈ।
ਅੱਛਾ ਜੀ, ਕਿਸ ਤਰ੍ਹਾਂ ਦੇਖਦੇ ਜਿਹੜੀ ਇਹਦੀ ਚੋਰੀ ਹੋਈ ਆ, ਇਹ ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਇਹ ਬਹੁਤ ਬਹੁਤ ਮਾੜੀ ਗੱਲ ਹੋਈ ਆ। ਇੱਕ ਦੁਕਾਨਦਾਰ ਦਾ ਵਿਚਾਰੇ ਦਾ ਸਭ ਕੁਝ ਲੁੱਟ ਕੇ ਲੈ ਗਏ ਆ। ਇਹ ਉਹਨਾਂ ਦੇ ਪਰਿਵਾਰ ਵਾਸਤੇ ਵੀ ਬਹੁਤ ਆ ਔਰ ਸਾਡੇ ਸਭ ਦੁਕਾਨਦਾਰਾਂ ਨੂੰ ਵੀ ਬਹੁਤ ਡਰ ਬੈਠਿਆ ਦਾ ਇਸ ਗੱਲ ਤੋਂ ਕਿ ਬਈ ਇਹ ਲੋਕ ਕੁਝ ਵੀ ਕਰ ਸਕਦੇ ਆ, ਕਿਸੇ ਨੂੰ ਵੀ ਲੁੱਟ ਕੇ ਲੈ ਜਾ ਸਕਦੇ ਆ। ਇਸ ਲਈ ਪ੍ਰਸ਼ਾਸਨ ਨੂੰ ਇਹ ਚਾਹੀਦਾ ਕਿ ਇਸ ਚੀਜ਼ 'ਤੇ, ਇਸ ਗੱਲ 'ਤੇ ਨਕੇਲ ਕੱਸੀ ਜਾਵੇ ਤੇ ਦੁਕਾਨਦਾਰਾਂ ਦਾ ਹਿਫਾਜ਼ਤ ਕੀਤੀ ਜਾਵੇ।
ਚੋਰੀ ਹੋਈ ਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਇਹ ਅੱਜ ਸਵੇਰ ਦੀ ਅਰਲੀ ਮਾਰਨਿੰਗ ਦੀ ਵਾਰਦਾਤ ਹੈ ਜੀ, ਤੇ ਇੱਕ ਗੱਡੀ ਹੈ ਜਿਸ ਕੁਛ ਅਣਪਛਾਤੇ ਲੋਕ ਆਉਂਦੇ ਆ, ਤੇ ਅਸੀਂ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਐਸਐਸਪੀ ਸਰ ਦੀ ਗਾਈਡੈਂਸ ਤੇ ਐਸਪੀਡੀ ਸਰ ਦੀ ਗਾਈਡੈਂਸ ਦੇ ਅੱਗੇ ਲੱਗੇ ਹੋਏ ਆ ਤੇ ਜਲਦੀ ਇਹਨੂੰ ਟ੍ਰੇਸ ਕਰਾਂਗੇ।
ਸਰ, ਇਸ ਤੋਂ ਇਲਾਵਾ ਇੱਕ ਚੋਰੀ ਕਹਿੰਦੇ ਓਇਲਾ ਫਾਟਕ ਵੀ ਹੋਈ ਆ ਟਾਇਰਾਂ ਵਾਲੀ ਦੁਕਾਨ ਤੇ।
ਉਹਦੀ ਇਨਫੋਰਮੇਸ਼ਨ ਦੇ ਰਹੇ ਹਾਂ, ਵੈਰੀਫਾਈ ਕਰ ਲਾਂਗੇ।
ਠੀਕ ਹੈ ਸਰ। ਇਹ ਸਮਾਨ ਇੱਥੇ ਹੀ ਪਿਆ ਸੀ ਬਾਹਰ।
ਲੈਂਦੇ ਇਹਨਾਂ ਦੀ ਬਾਕੀ।
ਯਾਰ ਤੂੰ ਆ ਜਾ ਵਿੱਚ।